ਮਾਨ ਸਿੰਘ, ਪਿਆਰੇ ਧਰਮ ਸਿੰਘ ਗਲਵੱਕੜੀ ਚ ਲਿਆ। ਕੱਲ੍ਹ ਵੀ ਸੰਧਿਆ ਹੋ ਗਈ ਸੀ। ਗੁਲਾਬਾ ਤੇ ਪੰਜਾਬਾ ਮਸੰਦ ਸੀ। ਅਨੰਦਪੁਰ ਸਾਹਿਬ ਜਾਂਦੇ ਹੁੰਦੇ ਸੀ। ਕਈ ਵਾਰ ਇਹ ਆਪਣੇ ਨੌਕਰ ਨੂੰ ਨਾਲ ਲੈ ਕੇ ਕਈ ਵਾਰੀ ਅਨੰਦਪੁਰ ਸਾਹਿਬ ਗਏ ਸੀ। ਉਹਦੇ ਨੌਕਰ ਦੀ ਡਿਊਟੀ ਹੈ, ਕੰਮਕਾਰ ਕਰਦਾ ਸੀ, ਉਹਦੇ ਕੰਮ ਦਾ ਟਾਈਮ ਹੋਇਆ, ਉਹ ਕਹਿੰਦਾ ਵੀ ਮੈਂ ਡੰਗਰਾਂ ਵਾਸਤੇ ਪੱਠੇ ਲੈ ਕੇ ਆਵਾਂ, ਜਿਵੇਂ ਮਨੁੱਖ ਭੋਜਨ ਛਕਦਾ ਹੈ। ਜਿਹੜਾ ਪੰਜਾਬ ਦੀ ਧਰਤੀ ਤੇ ਖਾਣਾ ਹੈ ਡੰਗਰਾਂ ਵਾਸਤੇ, ਉਹਨੂੰ ਹਰਾ ਚਾਰਾ ਵੀ ਕਹਿ ਦਿੰਦੇ ਆ, ਉਹਨੂੰ ਪੱਠੇ ਵੀ ਕਹਿ ਦਿੰਦੇ ਆ, ਜਿਹੜੀ ਠੇਠ ਪੰਜਾਬੀ ਦੀ ਬੋਲੀ ਹੈ। ਨੌਕਰ ਕਹਿੰਦਾ ਵੀ ਮੈਂ ਪੱਠੇ ਲੈ ਕੇ ਆਉਣਾ ਖੇਤਾਂ 'ਚੋਂ। ਉਹਨੇ ਵੇਖਿਆ ਖੂਹ ਦੇ ਕੰਢੇ ਤੇ ਕੋਈ ਮੁਰਸ਼ਿਦ ਹੈ, ਉਹਦੇ ਤਿੰਨ ਮੁਰੀਦ ਨੇ, ਪਰ ਤਿੰਨਾਂ ਦੇ ਜਿਹੜੇ ਬਸਤਰ ਪਾਏ ਹੋਏ ਨੇ, ਫਟੇ ਹੋਏ ਨੇ। ਮੁਰਸ਼ਿਦ ਦੇ ਜਿਹੜੇ ਬਸਤਰ ਪਾਏ ਹੋਏ ਨੇ, ਉਹ ਵੀ ਫਟੇ ਹੋਏ ਨੇ। ਤੇ ਚਾਰਾਂ ਦੇ ਪੈਰਾਂ 'ਚ ਜੋੜਾ ਨਹੀਂ ਹੈ। ਤੇ ਚਾਰਾਂ ਦੇ ਬਸਤਰ ਖੂਨ ਦੇ ਨਾਲ ਰੰਗੇ ਹੋਏ ਨੇ। ਉਹ ਡਰ ਗਿਆ, ਉਹ ਰੁਕਿਆ ਨਹੀਂ, ਘਰ ਨੂੰ ਭੱਜ ਗਿਆ। ਉਹਨੇ ਜਾ ਕੇ ਆਪਣੇ ਮਾਲਕ, ਉੱਥੇ ਮਾਛੀਵਾੜੇ ਦੇ ਵਿੱਚ ਗੁਲਾਬਾ ਤੇ ਪੰਜਾਬਾ ਚੌਧਰੀ ਸੀ, ਇਹਨਾਂ ਕੋਲ ਅਹੁਦਾ ਸੀ। ਨੰਬਰਦਾਰਾਂ ਤੋਂ ਇੱਕ ਵੱਡੀ ਪੋਸਟ ਹੋਇਆ ਕਰਦੀ ਸੀ ਅਹਿਦੀਆਂ ਦੀ। ਅੱਜ ਵੀ ਪੰਜਾਬ ਦੇ ਵਿੱਚ ਕਈ ਪਰਿਵਾਰ ਹਜੇ ਵੀ ਪੁਰਾਤਨ ਸਮੇਂ ਤੋਂ ਗੱਲ ਚੱਲੀ ਹੈ ਸਾਡੇ ਪਿੰਡਾਂ 'ਚ ਵੀ ਇਹ ਚੌਧਰੀਆਂ ਦਾ ਪਰਿਵਾਰ ਹੈ। ਕਈ ਵਾਰੀ ਸਾਡੇ ਬਾਪੂ ਪੰਜਾਬੀ ਵਿੱਚ ਤਾਅਨਾ ਵੀ ਮਾਰ ਦਿੰਦੇ ਆ ਵੀ ਤੂੰ ਵੱਡਾ ਚੌਧਰੀ ਬਣਿਆ ਹੋਇਆ। ਇਹ ਵੀ ਇੱਕ ਪੋਸਟ ਸੀ ਚੌਧਰੀ ਦੀ, ਅਹੁਦਾ ਸੀ ਇੱਕ। ਜਾ ਕੇ ਨੌਕਰ ਨੇ ਗੁਲਾਬੇ ਤੇ ਪੰਜਾਬੇ ਨੂੰ ਦੱਸਿਆ।
ਕਹਿੰਦਾ, ਚੌਧਰੀ ਸਾਹਿਬ, ਆਪਣੇ ਖੇਤਾਂ ਦੇ ਵਿੱਚ ਇੱਕ ਮੁਰਸ਼ਿਦ ਬੈਠਾ ਹੈ, ਤਿੰਨ ਉਹਦੇ ਮੁਰੀਦ ਹੈ, ਫਟੇ ਹੋਏ ਬਸਤਰ, ਲਹੂ ਨਾਲ ਰੰਗੇ ਹੋਏ ਨੇ। ਲੱਗਦਾ ਹੈ ਮੈਂ ਤਾਂ ਦੂਰੋਂ ਵੇਖ ਕੇ ਹੀ ਨੱਠ ਆਇਆ, ਭੱਜ ਆਇਆ। ਲੱਗਦਾ ਅਨੰਦਪੁਰ ਵਾਲਾ ਗੁਰੂ ਹੈ, ਬਾਜਾਂ ਵਾਲਾ ਹੈ, ਕਲਗੀਆਂ ਵਾਲਾ ਹੈ। ਗੁਲਾਬਾ ਤੇ ਪੰਜਾਬਾ ਹੈ। ਉਹਨੇ ਵੇਖਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮਰਦ ਅਗੰਮੜਾ ਬੈਠਾ ਹੈ, ਪੀਰਾਂ ਦਾ ਪੀਰ ਬੈਠਾ ਹੈ, ਸ਼ਾਹੇ ਸ਼ਹਿਨਸ਼ਾਹ ਬੈਠਾ ਹੈ। ਉਹਨਾਂ ਚੌਧਰੀਆਂ ਨੇ ਜਾ ਕੇ ਅਰਜ਼ ਕੀਤੀ, ਸੱਚੇ ਪਾਤਸ਼ਾਹ, ਉਹਨਾਂ ਨੇ ਹਾਲਤ ਵੇਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਬਾਜਾਂ ਵਾਲਿਆਂ ਨੇ ਫਿਰ ਮਾਛੀਵਾੜੇ ਦੇ ਜੰਗਲ 'ਚ ਕੁਝ ਬਚਨ ਕਹੇ, ਤੁਸੀਂ ਸਾਰੇ ਪੜ੍ਹੇ ਹੋ। ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਭਾਈ ਧਰਮ ਸਿੰਘ, ਸਾਰਿਆਂ ਨੂੰ ਸੰਬੋਧਨ ਕਰਦੇ ਆ। ਸਾਨੂੰ ਸੱਥਰ ਚੰਗਾ ਯਾਰੜੇ ਦਾ, ਸਾਨੂੰ ਸੱਥਰ ਚੰਗਾ ਯਾਰੜੇ ਦਾ,
ਸਾਨੂੰ ਸੱਥਰ ਚੰਗਾ ਯਾਰੜੇ ਦਾ, ਸੱਥਰ ਚੰਗਾ ਯਾਰੜੇ ਦਾ, ਸਾਨੂੰ ਸੱਥਰ ਯਾਰੜੇ ਦਾ, ਸੱਥਰ
ਸਾਨੂੰ ਸੱਥਰ ਚੰਗਾ ਯਾਰੜੇ, ਸੱਥਰ ਚੰਗਾ ਯਾਰੜੇ ਦਾ,
ਸਾਨੂੰ ਸੱਥਰ ਚੰਗਾ
ਯਾਰੜੇ ਦਾ, ਸੱਥਰ ਚੰਗਾ ਯਾਰੜੇ ਦਾ।
ਸਾਨੂੰ
ਬੋਲੋ ਜੀ।
ਸੱਥਰ
ਯਾਰੜੇ ਦਾ ਸੱਤਰ ਚੰਗੇਰਾ,
ਯਾਰ ਦੇ ਦਾ ਸਤਰ ਚੰਗੇਰਾ, ਯਾਰੜੇ ਦਾ ਸਤਰ ਚੰਗੇਰਾ।
ਭੱਠ ਰਹਿਣਾ ਜੀ ਖੇੜਿਆ, ਭੱਠ ਰਹਿਣਾ ਜੀ ਖੇੜਿਆਂ ਦਾ।
ਉਹ ਭੱਠ ਰਹਿਣਾ ਜੀ ਖੇੜਿਆਂ ਦਾ,
ਬੋਲੋ।
ਭੱਠ ਰਹਿਣਾ ਜੀ ਖੇੜਿਆਂ ਦਾ, ਭੱਠ ਰਹਿਣਾ।
ਯਾਰੜੇ ਦਾ ਸੱਤਰ ਚੰਗੇਰਾ,
ਯਾਰੜੇ ਦਾ ਸਤਰ ਚੰਗੇਰਾ।
ਸਾਨੂੰ ਸੱਤਰ ਚੰਗਾ ਯਾਰੜੇ, ਸਾਨੂੰ ਸੱਤਰ ਚੰਗਾ ਯਾਰੜੇ ਦਾ।
ਸਤਰ ਚੰਗਾ ਯਾਰੜੇ ਦਾ, ਸਤਰ ਚੰਗਾ ਯਾਰੜੇ ਦਾ, ਸਤਰ।
ਸੱਤਰ ਸੱਤਰ ਚੰਗਾ। ਮਿੱਤਰ ਪਿਆਰਿਓ, ਹਾਲ ਮਰੀਦਾਂ ਦਾ ਭਲਾ। ਗੁਲਾਬਾ ਤੇ ਪੰਜਾਬਾ, ਪਾਤਸ਼ਾਹ ਚਲੋ ਫਿਰ ਸਾਡੇ ਘਰ ਚੱਲੋ, ਚਰਨ ਪਾਓ। ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਗੁਲਾਬੇ ਤੇ ਪੰਜਾਬੇ ਦੇ ਘਰ ਗਏ। ਕਈ ਦਿਨਾਂ ਤੋਂ ਜਲ ਪਾਣੀ ਨਹੀਂ ਸੀ ਛਕਿਆ। ਭਾਈ ਗਰੀਬੂ ਚਮਕੌਰ ਦੀ ਗੜ੍ਹੀ 'ਚ ਪ੍ਰਸ਼ਾਦਾ ਲੈ ਕੇ ਆਇਆ ਸੀ। ਇੱਕ ਪ੍ਰਸ਼ਾਦਾ ਹਿੱਸੇ 'ਚ ਆਇਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਪਰ ਇਤਿਹਾਸ ਕਹਿੰਦਾ ਹੈ ਵਾਜਾਂ ਵਾਲਿਆਂ ਨੇ ਖੰਨੀ ਖੰਨੀ ਪ੍ਰਸ਼ਾਦਾ ਕਰਕੇ 10 ਹਿੱਸਿਆਂ 'ਚ ਵੰਡਿਆ ਸੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਮਰ ਕੱਸਾ ਕੀਤਾ ਹੋਇਆ ਸੀ ਸਰੀਰ ਦੇ ਨਾਲ। ਇੱਕ ਕਮਰ ਕੱਸਾ ਆਪਣੇ ਸਰੀਰ ਦੇ ਨਾਲ ਚੋਲੇ ਤੋਂ ਹੇਠਾਂ। ਗੁਲਾਬਾ ਤੇ ਪੰਜਾਬਾ ਕਹਿੰਦੇ, ਪਾਤਸ਼ਾਹ ਜਲ ਪਾਣੀ। ਬਾਜਾਂ ਵਾਲੇ ਕਹਿੰਦੇ, ਇੱਛਾ ਹੈ ਪਹਿਲਾਂ ਇਸ਼ਨਾਨ ਕਰਨ ਦੀ। ਦੋਵੇਂ ਭਰਾਵਾਂ ਨੇ ਜਲ ਗਰਮ ਕੀਤਾ। ਕਈ ਦਿਨਾਂ ਤੋਂ ਇਸ਼ਨਾਨ ਨਹੀਂ ਸੀ ਹੋਇਆ, ਬਸ ਨਿਰੰਕਾਰ ਦੀ ਖੇਡ 'ਚ ਜੋ ਛਕਿਆ ਸੀ ਬਸ ਅਨੰਦਪੁਰ ਸਾਹਿਬ ਹੀ ਛਕਿਆ ਸੀ। ਸਾਨੂੰ ਕੁਝ ਘੰਟੇ ਪੀਣ ਵਾਸਤੇ ਪਾਣੀ ਨਾ ਮਿਲੇ, ਕੁਝ ਘੰਟੇ ਛਕਣ ਵਾਸਤੇ ਪ੍ਰਸ਼ਾਦਾ ਨਾ ਮਿਲੇ, ਤੁਸੀਂ ਜਿਹੜੀ ਆਪਣੀ ਬਿਰਤੀ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਲਿਜਾਣ ਦਾ ਯਤਨ ਕਰਿਓ। ਕਈ ਵਾਰੀ ਇਦਾਂ ਹੁੰਦਾ ਵੀ ਆਪਾਂ ਬੈਠੇ ਜ਼ਰੂਰ ਹੁੰਦੇ ਆ, ਆਪਣੀ ਬਿਰਤੀ ਨਹੀਂ ਹੁੰਦੀ। ਜਦੋਂ ਆਪਣੀ ਬਿਰਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਆਪਾਂ ਰੱਖਾਂਗੇ ਨਾ ਗੁਰੂ, ਉੱਥੇ ਲਿਜਾਇਓ ਮਨ ਆਪਣਾ। ਗੁਲਾਬੇ ਤੇ ਪੰਜਾਬੇ ਦਾ ਘਰ ਹੈ। ਗੁਰੂ ਗੋਬਿੰਦ ਸਿੰਘ ਕਹਿੰਦੇ, ਇੱਛਾ ਹੈ ਇਸ਼ਨਾਨ ਕਰਨ ਦੀ, ਠੰਡ ਬੇਸ਼ੁਮਾਰ ਹੈ। ਗੁਲਾਬਾ ਤੇ ਪੰਜਾਬਾ ਜਲ ਗਰਮ ਕਰਦੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਸਤਰ ਜਿਹੜੇ ਪਾਏ ਹੋਏ ਨੇ, ਬਾਜਾਂ ਵਾਲਿਆਂ ਨੇ ਆਪਣਾ ਬਾਣਾ ਲਾਹਿਆ, ਜਾਮਾ, ਚੋਲਾ। ਗੁਲਾਬਾ ਤੇ ਪੰਜਾਬਾ ਕਮਰ ਕੱਸਾ ਖੋਲ੍ਹਦੇ ਆ। ਕਮਰ ਕੱਸਾ ਖੋਲ੍ਹਿਆ, ਬਾਣਾ ਲਹੂ ਨਾਲ ਰੰਗਿਆ ਹੋਇਆ ਹੈ। ਜਿਹੜਾ ਸਰੀਰ ਦੇ ਨਾਲ ਕਮਰ ਕੱਸਾ ਕੀਤਾ ਹੋਇਆ ਸੀ, ਘੁੱਟ ਕੇ ਲੱਕ ਨਾਲ ਬੰਨ੍ਹਿਆ ਹੋਇਆ ਸੀ ਪੇਟ ਦੇ ਨਾਲ, ਉਹ ਕਮਰ ਕੱਸਾ ਮਾਸ ਵਿੱਚ ਧਸ ਗਿਆ ਸੀ ਸਰੀਰ ਦੇ ਅੰਦਰ। ਗੁਲਾਬਾ ਤੇ ਪੰਜਾਬਾ ਉਹ ਕਮਰ ਕੱਸਾ ਖੋਲ੍ਹਦੇ ਆ, ਹੌਲੀ ਹੌਲੀ ਫਸਿਆ ਹੋਇਆ ਮਾਸ ਦੇ ਵਿੱਚੋਂ ਕੱਢਦੇ ਆ। ਪਰਮੇਸ਼ਰ ਦੀ ਰਜ਼ਾ ਕੀ ਹੈ?
ਉਹਦੇ ਭਾਣੇ ਵਿੱਚ ਚੱਲਣਾ ਕੀ ਹੈ? ਇਹ ਹੈ ਹੁਕਮ ਰਜਾਈ ਚੱਲਣਾ। ਇਹ ਸੌਖਾ ਹੈ ਕਹਿਣਾ, ਬਹੁਤ ਔਖਾ ਉਹਦੇ ਭਾਣੇ 'ਚ ਚੱਲਣਾ। ਰੰਗ ਦੇ ਅਰਥ ਪ੍ਰੇਮ ਹੈ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ ਸਾਈ ਗੱਲ
ਚੰਗੀ।
ਕਮਰ ਕੱਸਾ ਖੁੱਲਿਆ, ਬਾਜਾਂ ਵਾਲਿਆਂ ਦੇ ਸਰੀਰ ਚੋਂ ਲਹੂ ਚੱਲਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ਼ਨਾਨ ਕੀਤਾ, ਜਲ ਪਾਣੀ ਛਕਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਗੁਲਾਬੇ ਤੇ ਪੰਜਾਬੀ ਨੂੰ ਕਹਿੰਦੇ, ਚੌਧਰੀਓ ਪਤਾ ਮੈਂ ਕਿਉਂ ਆਇਆ ਇੱਥੇ? ਇੱਥੇ ਇੱਕ ਬਜ਼ੁਰਗ ਮਾਈ ਹੈ, ਨਿਹਾਲੇ ਖੱਤਰੀ ਦੀ ਮਾਂ, ਜਿਹੜੀ ਮਾਤਾ ਦਾ ਨਾਂ ਹੈ ਮਾਤਾ ਹਰਦਾਈ। ਦਾਸ ਇਹ ਦੁਬਾਰਾ ਰਿਪੀਟ ਕਰੇਗਾ, ਸੁਣਿਓ। ਤੁਸੀਂ ਪੰਜਾਬ ਅਨੰਦਪੁਰ ਸਾਹਿਬ ਜਾਂਦੇ ਹੋ, ਕਦੇ ਜਾਇਓ ਮਾਛੀਵਾੜਾ, ਤੁਹਾਨੂੰ ਮਾਛੀਵਾੜੇ ਦੀ ਧਰਤੀ ਤੇ ਸਕੂਨ ਮਿਲੇਗਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉੱਥੋਂ ਦਾ ਵਾਤਾਵਰਨ ਦੇਖਿਓ ਜਾ ਕੇ ਤੁਸੀਂ, ਇਹ ਇਤਿਹਾਸ ਦੀ ਗਵਾਹੀ ਹੈ। ਮਾਛੀਵਾੜੇ 'ਚ ਬਹੁਤ ਘੱਟ ਲੜਾਈ ਝਗੜੇ ਹੁੰਦੇ ਐ, ਇਹ ਵੀ ਇਤਿਹਾਸ ਦੀ ਗਵਾਹੀ ਹੈ। ਜੇ ਕੁਝ ਹੋ ਵੀ ਜਾਵੇ ਉੱਥੇ ਬਹੁਤ ਜਲਦੀ ਸਮਝੌਤਾ ਹੋ ਜਾਂਦਾ ਹੈ। ਇਹ ਹਿਸਟੋਰੀਕਲ ਪੁਆਇੰਟ ਹੈ। ਤੁਸੀਂ ਕਦੇ ਇਤਿਹਾਸ ਦੇ ਖੂਨੀ ਪੱਤਰਿਆਂ ਨੂੰ ਵਾਚਿਓ। ਉਹਦੀ ਰਜ਼ਾ, ਜਿਉਂ-ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰੱਖੈ ਆਪ ਤਹ ਜਾਏ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ।
ਖੜੋਵਣਾ।
ਰਾਜੀ ਪਿਆਰੇ ਦੀ ਰਜ਼ਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਾਜੀ ਪਿਆਰੇ ਦੀ ਰਜ਼ਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ।
ਰਾਜੀ ਪਿਆਰੇ ਦੀ ਰਜਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ। ਰਾਜੀ ਪਿਆਰੇ ਦੀ ਰਜਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ।
ਇਹੋ ਹੈ ਨਿਸ਼ਾਨੀ ਪ੍ਰੇਮ ਦੀ, ਰਾਜੀ ਪਿਆਰੇ ਦੀ ਰਜਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ।
ਰਾਜੀ ਪਿਆਰੇ ਦੀ ਰਜਾ ਵਿੱਚ ਰਹਿਣਾ, ਰਜਾ ਵਿੱਚ ਰਹਿਣਾ, ਰਜਾ ਵਿੱਚ, ਰਜਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ। ਰਾਜੀ ਪਿਆਰੇ ਦੀ ਰਜਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ।
ਰਾਜੀ ਪਿਆਰੇ ਦੀ ਰਜਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਾਜੀ ਪਿਆਰੇ ਦੀ ਰਜਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਇਹੋ ਹੈ ਨਿਸ਼ਾਨੀ ਪ੍ਰੇਮ ਦੀ, ਰਾਜੀ ਪਿਆਰੇ ਦੀ ਰਜਾ ਵਿੱਚ ਰਹਿਣਾ, ਇਹੋ ਹੈ ਨਿਸ਼ਾਨੀ ਪ੍ਰੇਮ ਦੀ।
ਹੁਕਮ ਰਜਾਈ ਚੱਲਣਾ,
ਨਾਨਕ ਲਿਖਿਆ ਨਾਲ।
ਹਾਂਜੀ, ਆਪੇ ਹਰ ਇੱਕ ਰੰਗ ਹੈ,
ਆਪੇ ਬਹੁ ਰੰਗੀ।
ਜੋ ਤਿਸ ਭਾਵੈ
ਨਾਨਕਾ ਸਾਈ ਗੱਲ ਚੰਗੀ।
ਜੋ ਵਾਹਿਗੁਰੂ ਪਰਮੇਸ਼ਰ ਨੂੰ ਭਾਉਂਦਾ ਹੈ, ਬਸ ਉਹੀ ਚੰਗਾ ਹੈ। ਉਹ ਧੰਨ ਹੋਣਗੇ ਗੁਲਾਬਾ ਤੇ ਪੰਜਾਬਾ। ਰਾਤ ਪੈ ਗਈ, ਮਾਛੀਵਾੜੇ ਦੇ ਜੰਗਲ ਚੋਂ ਆ ਕੇ ਇਸ਼ਨਾਨ ਕੀਤਾ ਬਾਜਾਂ ਵਾਲਿਆਂ ਨੇ, ਜਲ ਪਾਣੀ ਛਕਿਆ। ਭਾਈ ਗੁਲਾਬਾ ਤੇ ਭਾਈ ਪੰਜਾਬਾ ਕੋਲ ਬੈਠੇ ਐ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਚੌਧਰੀਓ, ਪਤਾ ਮੈਂ ਕਿਉਂ ਆਇਆ? ਨਿਹਾਲੇ ਖੱਤਰੀ ਦੀ ਮਾਂ ਮਾਤਾ ਹਰਦਾਈ ਹਰ ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਸਤੇ ਇੱਕ ਚੋਲਾ ਬਣਾਉਂਦੇ ਸੀ ਖੱਦਰ ਦਾ, ਤੇ ਨਾਲ ਇੱਕ ਚਾਦਰ ਭੇਟਾ ਕਰਕੇ ਆਇਆ ਕਰਦੇ ਸੀ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਘੇਰਾ ਪੈਣ ਦੀ ਤਿਆਰੀ ਹੋ ਗਈ, ਜੰਗਾਂ ਜੁੱਧਾਂ ਦਾ ਟਾਈਮ ਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਬਚਨ ਕੀਤਾ ਸੀ, ਮਾਂ ਤੂੰ ਬਜ਼ੁਰਗ ਹੈ, ਤੁਸੀਂ ਅਨੰਦਪੁਰ ਸਾਹਿਬ ਨਹੀਂ ਆਉਣਾ, ਮੇਰੇ ਬਸਤਰ ਬਣਾ ਕੇ ਪ੍ਰੇਮ ਭੇਟਾ ਘਰ ਰੱਖ ਲਿਓ, ਮੈਂ ਤੁਹਾਡੇ ਕੋਲ ਚੱਲ ਕੇ ਆਵਾਂਗਾ। ਗੱਜ ਕੇ ਆਖੋ ਸਤਿਨਾਮ। ਦਿਲ ਹੋ ਮੁਹੱਬਤ ਜਿਨ, ਦਿਲ ਤੋਂ ਮੁਹੱਬਤ ਹੋਵੇ, ਸੇਈ ਸੱਚਿਆ, ਉਹ ਸੱਚੀ ਹੋਵੇ ਮੁਹੱਬਤ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ। ਦਿਖਾਵਾ ਨਾ ਹੋਵੇ, ਵਿੱਚ ਮਤਲਬ ਨਾ ਹੋਵੇ, ਵਿੱਚ ਫਾਰਮੈਲਿਟੀ ਨਾ ਹੋਵੇ, ਵਿੱਚ ਮਿਲਾਵਟ ਨਾ ਹੋਵੇ। ਅੱਜ ਪਿਓਰਟੀ ਨਹੀਂ ਹੈ, ਖਾਲਸ ਨਹੀਂ, ਮਿਲਾਵਟ ਹੈ ਬਸ। ਗੁੱਸਾ ਨਾ ਕਰਿਓ, ਸਾਡੇ ਖਾਣ ਪੀਣ ਵਿੱਚ ਵੀ ਮਿਲਾਵਟ ਹੈ, ਸਾਡੇ ਬਹਿਣ ਵਿੱਚ ਵੀ ਮਿਲਾਵਟ ਹੈ, ਸਾਡੇ ਦੇਖਣ ਵਿੱਚ ਵੀ ਮਿਲਾਵਟ ਹੈ, ਸਾਡੇ ਪਹਿਨਣ ਵਿੱਚ ਵੀ ਮਿਲਾਵਟ ਹੈ, ਸਾਡੇ ਸੁਣਨ ਵਿੱਚ ਵੀ ਮਿਲਾਵਟ ਹੈ, ਸਾਡੇ ਸੁਣਾਉਣ ਵਿੱਚ ਵੀ ਮਿਲਾਵਟ ਹੈ। ਕੋਈ ਹੀ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਹੈ, ਜਿੱਥੇ ਪਿਓਰਟੀ ਹੈ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਕਿਹਦੇ ਤੇ ਭਰੋਸਾ ਕਰੀਏ? ਦਿਨ ਵਿੱਚ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਹੁੰਦੀਆਂ ਨੇ, ਬੰਦਾ ਕਿਹੜੀ ਗੱਲ 'ਚ ਮਿਲਾਵਟ ਦੀ ਗੱਲ ਕਰ ਜਾਏ, ਕਿੱਥੇ ਤਿਲਕ ਜਾਵੇ, ਕੋਈ ਯਕੀਨ ਨਹੀਂ। ਬਿਨ ਸਾਚੇ ਕੋ ਬੇਲੀ ਨਾਹੀ। ਸ਼ਰਧਾ ਕੀ ਹੈ, ਪ੍ਰੇਮ ਹੈ ਕੀ? ਗੁਲਾਬਾ ਤੇ ਪੰਜਾਬਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਚੌਧਰੀਓ ਜਾਓ, ਨਿਹਾਲੇ ਖੱਤਰੀ ਦੇ ਘਰ ਸੁਨੇਹਾ ਦਿਓ, ਨਿਹਾਲੇ ਖੱਤਰੀ ਦੀ ਮਾਤਾ ਨੂੰ ਜਾ ਕੇ ਕਹਿ ਦਿਓ ਬੁਲਾ ਕੇ ਲੈ ਕੇ ਆਓ। ਮਾਂ ਬੜਾ ਯਾਦ ਕਰਦੀ ਹੈ ਹਰ ਵੇਲੇ, ਸਵੇਰੇ, ਹਰ ਟਾਈਮ, ਹਰ ਵੇਲੇ ਉਹਦਾ ਧਿਆਨ ਸਾਡੇ 'ਚ ਰਹਿੰਦਾ ਹੈ। ਜਾਓ ਬੁਲਾ ਕੇ ਲੈ ਕੇ ਆਓ, ਮਾਤਾ ਨੂੰ ਕਹੋ ਜਿਹੜੀ ਪ੍ਰੇਮ ਭੇਟਾ ਹੈ ਲੈ ਕੇ ਆਵੇ। ਰਾਤ ਦਾ ਟਾਈਮ ਹੈ। ਗੁਲਾਬੇ ਤੇ ਪੰਜਾਬੀ ਨੇ ਨਿਹਾਲੇ ਖੱਤਰੀ ਦੇ ਘਰ ਦਾ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੁੱਲਿਆ। ਨਿਹਾਲਾ ਖੱਤਰੀ ਕਹਿੰਦਾ, ਚੌਧਰੀ ਸਾਹਿਬ ਆ ਟਾਈਮ ਇਸ ਵੇਲੇ ਸੁੱਖ ਤਾਂ ਹੈ?